ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਨ੍ਹਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ ਤੇ ਇਸੇ ਤਰ੍ਹਾਂ ਆਪਾਂ ਆਉਂਦੇ ਰਵਾਂਗੇ ਜੀ ਵਧੀਆ ਵਧੀਆ ਬਲੌਗਸ ਲੈ ਕੇ। ਤੇ ਦਰਸ਼ਕੋ, ਅੱਜ ਕਿਸੇ ਖਾਸ ਮੈਂਬਰ ਦੇ ਨਾਲ ਤੁਹਾਨੂੰ ਰੂਬਰੂ ਕਰਵਾਵਾਂਗੇ ਤੇ ਉਸ ਤੋਂ ਪਹਿਲਾਂ ਤੁਸੀਂ ਗੈਸ ਕਰਕੇ ਦੱਸੋ ਕਿ ਮੈਂ ਉਹ ਕਿਹੜੇ ਖਾਸ ਮੈਂਬਰ ਦੀ ਗੱਲ ਕਰਦੀ ਹਾਂ ਤੇ ਜ਼ਰੂਰ ਤੁਹਾਨੂੰ ਮਿਲਵਾਵਾਂਗੇ, ਜ਼ਰੂਰ ਆਪਾਂ ਉਹਨਾਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਤੇ ਵੀਡੀਓ ਵਧੀਆ ਲੱਗੇ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਤੇ ਵੀਡੀਓ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਆਪਣੀ ਜ਼ਿਆਦਾ ਲੰਬੀ ਵੀਡੀਓ ਨਹੀਂ ਗੀ, ਆਪਣੀ 8-7 ਮਿੰਟਾਂ ਦੀ ਵੀਡੀਓ ਰਹਿਣ ਵਾਲੀ ਹੈ। ਵੀਡੀਓ ਪੂਰਾ ਦੇਖਣਾ ਜੀ ਤੇ ਪਲੀਜ਼ ਗੈਸ ਕਰਕੇ ਦੱਸੋ ਕਿ ਉਹ ਕਿਹੜੇ ਮੇਰੇ ਖਾਸ ਮੈਂਬਰ ਹੈ। ਤੇ ਹੁਣ ਆਪਾਂ ਉਹਨਾਂ ਦੇ ਨਾਲ ਕਰਦੇ ਹਾਂ ਜੀ ਕੁਝ ਕੁ ਗੱਲਾਂ ਬਾਤਾਂ। ਆ ਜਾਓ ਜੀ। ਹੈਲੋ ਦੀਦੀ, ਕੈਸੇ ਹੋ?
ਹੈਲੋ। ਠੀਕ ਆ ਮੈਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕਿੱਦਾਂ ਹੋ?
ਬਸ ਵਧੀਆ ਜੀ ਵਧੀਆ, ਆਪਣੇ ਸੁਣਾਓ?
ਵਧੀਆ, ਠੀਕ ਹੈ।
ਤੁਹਾਨੂੰ ਹੀ ਪਤਾ ਵੀਡੀਓ ਬਣਾਉਣ ਵਾਲੀਆਂ।
ਤੇ ਇੱਧਰ ਮੰਮੀ ਹੋ ਰਹੀ ਆ ਕਿਉਂਕਿ
ਕੱਪੜੇ ਲਾਹ ਰਹੇ ਨੇ, ਸੁੱਕੇ ਹੋ ਗਏ।
ਹਾਂ।
ਤੇ ਕਹਿ ਰਹੀ ਭਾਈ ਤੁਹਾਨੂੰ ਹੀ ਪਤਾ ਹੈ ਵੀਡੀਓ ਬਣਾਉਣ ਦਾ, ਮੈਨੂੰ ਇੰਨਾ ਨਹੀਂ ਪਤਾ ਹੈਗਾ।
ਹਾਂ, ਨੌਲੇਜ ਨਹੀਂ ਕਹਿੰਦੀ ਤੇ ਕਿਉਂਕਿ ਆਪਣੇ ਤਾਂ ਬਲੌਗ ਹੀ ਆਉਂਦੇ ਆ ਜੀ।
ਵਧੀਆ, ਬਹੁਤ ਸੋਹਣੇ ਹੁੰਦੇ ਨੇ ਸੰਦੀਪ ਦੇ ਵਲੌਗ, ਬਹੁਤ ਅੱਛੇ ਲੱਗਦੇ ਨੇ।
ਹਾਂਜੀ।
ਤੇ ਘਰੇਲੂ ਵਲੌਗ ਤੇ ਸੋਹਣੇ ਤੇ ਸੁਚੱਜੇ ਢੰਗ ਨਾਲ ਬਣਾਏ ਹੁੰਦੇ ਨੇ।
ਤੇ ਪਲੀਜ਼ ਤੁਸੀਂ ਸਪੋਰਟ ਕਰਿਓ ਕਿਉਂਕਿ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਸ਼ੇਅਰ ਕਰ ਦਿਆ ਕਰੋ ਜੀ ਵੀਡੀਓ ਨੂੰ। ਤੇ ਹੋਰ ਦੀਦੀ ਅੱਜ ਫਿਰ?
ਬਸ ਵਧੀਆ, ਮੈਂ ਕਿਹਾ ਚਲੋ ਮਿਲ ਕੇ ਆਨੇ ਆ ਖੇਤਾਂ ਦੇ ਵਿੱਚ, ਢਾਣੀਆਂ ਦੇ ਵਿੱਚ
ਹਾਏ ਨੀ ਤਾਲਾ ਜੜਿਆ ਹੀ ਪਿਆ।
ਅੱਛਾ।
ਤੇ ਘੁੰਮ ਫਿਰ ਕੇ ਆਉਂਦੇ ਆ।
ਹਾਂ ਹਾਂ।
ਪਿੰਡ ਆਏ ਸੀ ਤੇ ਅੱਛਾ ਲੱਗ ਰਿਹਾ ਸੀ, ਖੇਤਾਂ ਦਾ ਜਿਹੜਾ ਪਿਆਰਾ ਜਿਹਾ ਵਿਊ ਹੈ ਇੱਧਰ।
ਹਾਂ
ਇੱਧਰ ਖੇਤਾਂ ਦੀ ਹਰਿਆਲੀ ਦੇ ਵਿੱਚ ਮਨ ਲੱਗ ਰਿਹਾ ਤੇ ਰਾਤ ਨੂੰ ਮੱਛਰ ਖਾਂਦੇ ਐ ਤੇ ਦਿਨੇ ਅਸੀਂ ਹਰਿਆਲੀ ਦਾ ਆਨੰਦ ਲੈਂਦੇ ਆ ਜੀ।
ਜੀ। ਹਾਂ ਸਹੀ, ਕਿਉਂਕਿ ਮੱਛਰ ਬਹੁਤ ਜ਼ਿਆਦਾ ਹੋ ਗਿਆ।
ਮੱਛਰ ਬਹੁਤ ਜ਼ਿਆਦਾ।
ਹਾਂ, ਪਹਿਲਾਂ ਭੂਆ ਭਤੀਜੀ ਨੇ ਬਹੁਤ ਜ਼ਿਆਦਾ ਗੱਲਾਂ ਬਾਤਾਂ ਕੀਤੀਆਂ, ਦੁੱਖ ਸੁੱਖ ਕਰ ਲਏ ਹਨਾ।
ਹੂੰ। ਗੱਲਾਂ ਕਰ ਲਈਆਂ। ਹਾਂਜੀ। ਹੂੰ।
ਇਹ ਇੱਕ ਜਿਹੜਾ ਰਿਸ਼ਤਾ ਹੈ ਭੂਆ ਭਤੀਜੀ ਦਾ ਬਹੁਤ ਵੱਖਰਾ ਜਿਹਾ ਆਪਣੇ ਹਨਾ, ਦੁਨੀਆ ਤੋਂ ਵੱਖਰਾ ਜਿਹਾ ਇੱਕ ਰਿਸ਼ਤਾ ਹੁੰਦਾ ਹੈਗਾ।
ਹਾਂਜੀ। ਹੂੰ। ਤੇ ਭੂਆ ਹੋਰੀ ਇੱਥੇ ਢਾਣੀ 'ਚ ਰਹਿੰਦੇ ਨੇ।
ਤੇ ਹਾਂਜੀ।
ਢਾਣੀ ਦੇ ਵਿੱਚ ਆਪਦੇ ਖੇਤਾਂ ਦੇ ਵਿੱਚ ਇਹਨਾਂ ਨੇ ਢਾਣੀ ਪਾਈ ਹੋਈ ਹੈ ਤੇ ਉੱਥੇ ਮੈਂ ਕਿਹਾ ਢਾਣੀ ਦਾ ਨਾਲੇ ਆਪਾਂ ਵੀਡੀਓ ਵਗੈਰਾ ਸ਼ੂਟ ਕਰ ਲਾਂਗੇ ਢਾਣੀ 'ਚ ਤੇ ਨਾਲੇ ਘੁੰਮ ਫਿਰ ਆਵਾਂਗੇ। ਤੇ ਅੱਜ ਆਪਾਂ ਸੰਦੀਪ ਕੋਲੇ, ਮੈਂ ਕਿਹਾ ਚਲੋ ਚੱਲਦੇ ਹਾਂ ਜੀ।
ਹੋਰ ਕੀ।
ਕਰਮਾ ਜੀ ਮੇਰੇ ਨਾਲ ਨਹੀਂ ਹੈਗੇ, ਉਹ ਆਉਣਗੇ ਹੁਣ ਥੋੜੀ ਜਿਹੀ ਦੇਰ ਨੂੰ।
ਹਾਂ, ਪਹਿਲਾਂ ਅੱਜ ਇਹ ਇਕੱਲੇ ਹੀ ਆ ਗਏ ਸੀ।
ਹਾਂ, ਮੈਂ ਕਿਹਾ ਮੈਂ ਪਹਿਲਾਂ ਜਾ ਕੇ ਥੋੜਾ ਬਹੁਤ ਦੁੱਖ ਸੁੱਖ ਕਰ ਲੂੰਗੀ ਨਾ, ਫਿਰ ਬਾਅਦ ਵਿੱਚ ਜਦੋਂ ਬੰਦੇ ਆ ਜਾਂਦੇ ਨਾ, ਫਿਰ ਉਹ ਗੱਲਾਂ ਬਾਤਾਂ ਕਰਨ ਨਹੀਂ ਦਿੰਦੇ।
ਤੇ ਨਹੀਂ ਸਹੀ ਹੈ, ਵਧੀਆ।
ਫਿਰ ਉਹ ਆਪਦੇ ਵਿੱਚ ਟੰਗ ਫਸਾ ਕੇ ਰੱਖਦੇ ਆ ਤੇ ਇਸ ਕਰਕੇ ਨਾ ਆਪਾਂ ਮੈਂ ਕਿਹਾ ਚਲੋ ਪਹਿਲਾਂ ਹੀ ਕਰ ਲਈਏ ਗੱਲਾਂ ਬਾਤਾਂ ਥੋੜ੍ਹੀਆਂ ਜਿਹੀਆਂ।
ਫੇਰ ਕਾ ਸਹੀ ਹੈ, ਫਿਰ ਚਲੋ ਚੱਲ ਹੀ ਹੋ ਜਾਂਦਾ ਕੰਮ।
ਚਲੋ ਇੱਧਰ ਚੱਲਦੇ ਆ ਖੇਤਾਂ 'ਚ।
ਕਿਉਂਕਿ ਕਈ ਵਾਰੀ, ਹਾਂ, ਕਈ ਵਾਰੀ ਟਾਈਮ ਵੀ ਨਹੀਂ ਮਿਲਦਾ।
ਹੂੰ।
ਆ ਜਾ ਮੰਮੀ।
ਮੰਮੀ, ਹੂੰ, ਮੇਰਾ ਫੋਨ ਪਿਆ ਉੱਥੇ, ਜੇ ਮਗਰੋਂ ਆ ਗਿਆ ਤਾਂ ਚੱਕ ਲਿਆਨੀ।
ਬਣਾ ਲਓ, ਮੈਂ ਟੁੱਟਿਆ ਨਹੀਂ ਜਾਂਦਾ, ਮੈਂ ਭਾਂਡੇ ਮਾਂਜ ਲਾਂਗੀ। ਹੋਰ ਲੈ।
ਹਾਂ।
ਹਾਂ।
ਇਹ ਤਾਂ ਆ ਹੀ ਜਾਂਦਾ।
ਕੋਈ ਨਹੀਂ, ਬੱਚਾ ਵੀ ਚੱਕ ਲਿਆ ਜਾਂਦਾ ਬਾਹਰ।
ਅੱਜ ਭਤੀਜੀ ਨੇ ਵਾਹਵਾ ਦੁੱਖ ਸੁੱਖ ਕਰੇ ਫਿਰ ਹੈ।
ਹੋਰ ਫਿਰ ਕਰਨੀ ਸੀ।
ਚਲੋ ਵਧੀਆ। ਇਹ ਮੰਮੀ ਦੀ ਭਤੀਜੀ ਹੈ ਭਾਈ, ਹਨਾ? ਤੁਸੀਂ ਐਵੇਂ ਨਾ ਸੋਚਿਓ ਵੀ ਕੋਈ ਐਰੇ ਗੈਰੇ ਗੈਸਟ ਆ ਜਾਂਦੇ ਆ। ਮੰਮੀ ਦੀ ਭਤੀਜੀ ਹੈ ਸਕੀ।
ਮੇਰੀ ਨਣਦ ਹੈ ਕਿਤੇ।
ਤੇ ਮੇਰੀ ਨਨਾਣ ਬੀਬੀ ਹੈ, ਹਨਾ? ਤੇ ਆਏ ਸੀਗੇ ਕਿਉਂਕਿ ਕਾਫੀ ਦਿਨ ਹੋ ਗਏ ਸੀ ਇਹਨਾਂ ਨੂੰ ਕਹਿੰਦਿਆਂ ਨੂੰ ਵੀ ਅਸੀਂ ਆਉਣਾ ਆਉਣਾ ਆਉਣਾ, ਤੇ ਅੱਜ ਦੀਦੀ ਹੋਰੀ ਆਏ ਆ। ਇਕੱਲੇ ਬਾਈ ਹੋਰਾਂ ਨੂੰ ਕੋਈ ਕੰਮ ਹੋ ਗਿਆ ਸੀਗਾ, ਇਸ ਕਰਕੇ ਬਾਈ ਹੋਰੀ ਨਹੀਂ ਆਏ। ਮੈਂ ਕਿਹਾ ਚਲੋ।
ਤੇ ਭੂਆ ਬੱਕਰੀਆਂ ਬੁੱਕਰੀਆਂ ਸਭ ਦੇਤੀਆਂ?
ਹੈਂ?
ਬੱਕਰੀਆਂ ਬੁੱਕਰੀਆਂ ਸਭ ਛੱਡਤੀਆਂ?
ਹੋਰ ਦੋ ਬੱਕਰੀਆਂ ਐ ਪ੍ਰਦੀਪ ਕੋਲੇ, ਮਰ ਗਈਆਂ ਵਿਚਾਰੇ ਦੀਆਂ ਸਾਰੀਆਂ।
ਅੱਛਾ।
ਮੇਰੇ ਤੋਂ ਤਾਂ ਪੜਦੀਆਂ ਕੋ ਨਹੀਂ ਵਿਕਰ ਕਰੇ ਮੈਂ ਹੀ ਨਹੀਂ।
ਹੂੰ। ਤਾਂ ਮੇਰਾ ਚਾਰਜਰ ਪਿਆ।
ਅੱਛਾ, ਫੋਨ ਚਾਰਜਰ ਨਾਲ ਹੀ ਰੱਖਣਾ ਪੈਂਦਾ।
ਹਾਂ, ਫਿਰ ਮੈਂ ਕਿਹਾ ਕਈ ਵਾਰੀ ਵੀ ਉਹ ਹੁੰਦਾ ਨਾ, ਡਾਊਨ ਹੋ ਜੇ, ਫਿਰ ਲਾ ਲੈਂਦੇ ਆ।
ਤੇ ਫਿਰ ਜੇ ਡਾਊਨ ਹੋ ਜੇ ਫਿਰ? ਕਾਹਦੇ ਤੇ?
ਗੱਡੀ 'ਚ ਹੀ ਹੋਣਾ ਸਿਸਟਮ।
ਗੱਡੀ 'ਚ ਲਾ ਲੈਂਦੇ ਆ, ਫਿਰ ਜੇ ਜਿੱਥੇ ਅਸੀਂ ਜਾਂਦੇ ਆ ਉੱਥੇ ਲਾ ਲੈਂਦੇ ਆ।
ਅੱਛਾ ਅੱਛਾ।
ਹੂੰ ਹੂੰ
ਇੱਥੇ ਸਬਜ਼ੀ ਬੀਜੀ ਹੋਈ ਸੀ, ਪੱਟੀ ਸਾਰੀ।
ਹਾਂ, ਇੱਥੇ ਸਬਜ਼ੀ ਬੀਜੀ ਹੋਈ ਸੀਗੀ ਤੇ ਹੋਈ ਨਹੀਂ ਗੀ ਚੱਜ ਨਾਲ।
ਹੂੰ
ਆ ਇੱਧਰ ਮੰਮੀ ਕਹਿੰਦੇ ਭਾਈ ਬਾਰੀ ਵੀ ਰੱਖ ਰੱਖੀ ਹੈ ਇੱਧਰ ਲੰਘਣ ਟੱਪਣ ਨੂੰ।
ਹੂੰ। ਹੋਣੀ ਚਾਹੀਦੀ ਹੈ।
ਹਾਂ
ਖੇਤਾਂ ਦੇ ਵਿੱਚ ਊਂ ਤਾਂ ਵਧੀਆ ਹੈ, ਖੁੱਲਾ ਮਾਹੌਲ ਹੁੰਦਾ ਹੈ, ਹਨਾ।
ਹਾਂ ਦੀਦੀ, ਖੁੱਲਾ ਵੀ ਹੈ ਹਨਾ, ਵਧੀਆ ਸੋਹਣੀ ਠੰਡੀ ਹਵਾ ਆਉਂਦੀ ਹੈ, ਆਪਣੇ ਚਿਹਰੇ ਤੇ ਰੌਣਕ ਵੀ ਆਉਂਦੀ ਹੈ ਠੰਡੇ ਦੇ ਨਾਲ ਨਾਲ, ਕਿਉਂਕਿ ਸੋਹਣਾ ਵਧੀਆ ਲੱਗਦਾ ਵਿਊ ਖੇਤਾਂ ਦਾ, ਬਹੁਤ ਸੋਹਣੀ ਹਰਿਆਲੀ।
ਹੂੰ ਹੂੰ। ਦੇਖੋ ਹੁਣ ਫੁੱਟ ਜਾਣਗੇ ਨਾ ਸਾਰੇ ਪੇੜ ਪੌਦੇ।
ਹਾਂ, ਇੱਧਰ ਬੱਲ ਵੀ ਖੜੀ ਹੈ ਨਾ।
ਕਿੰਨੇ
ਕਿਵੇਂ ਲੱਗਦਾ ਦੀਦੀ ਸਾਡਾ ਮਾਹੌਲ?
ਮਾਹੌਲ ਮੈਨੂੰ ਬਹੁਤ ਵਧੀਆ ਲੱਗਦਾ ਹੈ ਤੇ ਬੜਾ ਅੱਛਾ ਲੱਗਦਾ ਖੇਤਾਂ ਦਾ ਜਿਹੜਾ ਪਿਆਰਾ ਜਿਹਾ ਵਿਊ ਹੈ।
ਅੱਛਾ।
ਦੇਖੋ ਕਣਕ ਹੈ ਨਾ ਜਿਹੜੀ ਪੂਰੀ ਸਿੱਟਿਆਂ ਤੇ ਆਈ ਹੋਈ ਹੈ ਹੁਣ।
ਹਾਂਜੀ, ਬਹੁਤ।
ਕਹਿੰਦੇ ਹੁੰਦੇ ਨਾ ਕਿ ਆਪਦੀ ਜਵਾਨੀ ਤੇ ਆ ਰਹੀ ਹੈ, ਹਨਾ।
ਹਾਂ, ਸਹੀ ਗੱਲ ਹੈ।
ਹੂੰ
ਤੇ ਠਾਠਾ ਮਾਰ ਰਹੀ ਹੈ ਫਸਲ ਹੁਣ ਤਾਂ ਬਸ ਮਾਲਕ ਦੇ ਹੱਥ ਡੋਰ ਹੈ ਹਨਾ।
ਹੂੰ। ਹੋਰ ਖਾਣੀ ਨਸੀਬ ਕਰੇ ਪ੍ਰਮਾਤਮਾ।
ਕਿ ਹਾਂ, ਥੋੜੀ ਜਿਹੀ ਟੇਕੀ ਰੱਖੇ ਬੱਦਲਵਾਈ ਤੋਂ, ਮੌਸਮ ਮੀਂਹ ਕਣੀ ਤੋਂ।
ਹੂੰ।
ਤੇ ਕਾਫੀ ਥਾਂ ਗੜੇ ਵੀ ਪੈ ਗਏ ਆ।
ਹਾਂ, ਹੁਣ ਵੈਸੇ ਹੈ ਤਾਂ ਠੰਡਾ ਜਿਹਾ ਮਾਹੌਲ, ਠੰਡੀ ਠੰਡੀ ਹਵਾ ਚੱਲ ਰਹੀ ਹੈ ਇਸ ਟਾਈਮ ਵੀ ਤੇ ਅੱਛਾ ਲੱਗ ਰਿਹਾ, ਪਿਆਰਾ ਜਿਹਾ ਵਿਊ ਹੈ ਜਿਹੜਾ, ਹਰਿਆਲੀ ਹੈ।
ਹਾਂ ਹਾਂ, ਕਿਉਂਕਿ ਅੱਖਾਂ।
ਸਰੋਂ ਤਾਂ ਹੁਣ ਲੋਕਾਂ ਨੇ ਵੱਢ ਲਈ ਤੇ।
ਹਾਂ, ਵੱਢੀ ਵੀ ਜਾਂਦੇ ਆ, ਵੱਢ ਵੀ ਲਈ, ਕਈ ਥਾਂ ਵੱਢ ਲਈ ਤੇ ਕਈ ਥਾਂ।
ਹੂੰ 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 ਹੂੰ।
ਵੈਸੇ ਸਹੀ ਆ, ਹੁਣ ਇਕੱਠੀ ਕਰ ਲੈਣਗੇ, ਨਹੀਂ ਤਾਂ ਮੌਸਮ ਤਾਂ ਤੁਹਾਨੂੰ ਪਤਾ ਹੈ ਵੱਧ ਚੜ ਕੇ ਆ ਜਾਂਦਾ ਹੈਗਾ।
ਵੱਧ ਚੜ ਕੇ ਹੁੰਦਾ ਨਾ। ਅੱਛਾ ਅੱਛਾ, ਇਹ ਸਾਰੀ ਵੀ ਇਹ ਇੱਧਰ ਲੈ ਕੇ ਸਾਰੀ ਆਪਣੀ ਹੈ ਇਹ?
ਇੱਧਰ ਆਪਣੀ ਆ ਉਹ ਖੜੀ। ਹਾਂ, ਉਹ ਵੱਟ ਤੀਕ ਆਪਣੀ ਆ ਸਾਰੀ।
ਅੱਛਾ, ਆਹ ਵੱਟ ਤੱਕ ਜਾਂ ਉੱਪਰ ਨਿੰਮ ਤੱਕ?
ਉਹ ਅੱਗੇ ਉਹ ਬਰਕੈਣਾ ਲੱਗੀਆਂ ਨਾ।
ਅੱਛਾ ਅੱਛਾ, ਇਹ ਸਾਰੇ ਆਪਣੇ ਹੀ ਹੈ ਹਨਾ।
ਹਾਂ, ਇਹ ਸਾਰੇ ਆਪਣੇ ਹੀ ਆ।
ਅੱਛਾ ਅੱਛਾ ਜੀ।
ਹੂੰ।
ਹਾਂਜੀ, ਭੂਆ ਹੋਰਾਂ ਦਾ ਜਿਹੜਾ ਖੇਤ ਹੈ, ਇਹਨਾਂ ਦੀ ਢਾਣੀ ਹੈ ਤੇ ਇਹ ਸਾਰੀ ਜ਼ਮੀਨ ਹੈ ਜਿਹੜੀ ਪੈਲੀ ਹੈ ਜਿਹੜੀ ਇਹਨਾਂ ਦੀ ਹੈ ਤੇ ਸਾਰੀ ਫਸਲ ਹੈ ਜਿਹੜੀ ਇਹਨਾਂ ਨੇ ਆਪਦੀ ਆਪਣਾ ਬੀਜ ਰੱਖੀ ਹੈ।
ਹਾਂਜੀ।
ਚਲੋ ਚਲੋ ਜੀ, ਹੁਣ ਸੰਦੀਪ ਕੇ ਖੇਤ 'ਚ ਚੱਲਦੇ ਹਾਂ।
ਆ ਜਾਓ ਜੀ। ਹਾਂਜੀ, ਕਿਉਂਕਿ ਸਾਡੇ ਨਾ ਜਿਹੜੀ ਕਣਕ, ਦਰਸ਼ਕੋ ਤੁਹਾਨੂੰ ਵੀ ਪਤਾ ਹੈ ਵੀ ਅਸੀਂ ਬਿਨਾਂ ਰੇਹ ਸਪਰੇਅ ਤੋਂ ਕਣਕ ਹੈ ਜਿਹੜੀ ਸਾਰੀ।
ਉਹ ਆਪਣੇ ਵੀ ਉਹ ਸਾਰੀ ਉਹ ਹੈ ਨਾ ਉਹਦੀ ਆਪਣੇ ਕੀ ਕਹਿੰਦੇ ਉਹਨੂੰ, ਬਿਨਾਂ ਖਾਦ ਤੋਂ।
ਹਾਂ ਹਾਂ ਹਾਂ, ਬਿਨਾਂ ਨਹੀਂ ਰੇਹ ਸਪਰੇਅ ਤੋਂ ਖਾਦ।
ਹਾਂ ਹਾਂ, ਰੇਹ ਸਪਰੇ ਤੋਂ ਬਿਨਾਂ ਖਾਦ ਤੋਂ ਹੋ ਗਈ ਨਾ।
ਹਾਂ।
ਇੱਥੇ ਬੈਠਾਂਗੇ।
ਆਰਗੈਨਿਕ, ਆਰਗੈਨਿਕ ਕਹਿੰਦੇ ਜਿਹਨੂੰ।
ਹਾਂ, ਆਰਗੈਨਿਕ।
ਹਾਂ, ਆਰਗੈਨਿਕ।
ਹਾਂਜੀ।
ਨਹੀਂ, ਕਣਕ ਸੋਹਣੀ ਖੜੀ ਹੈ ਤੁਹਾਡੀ, ਬਹੁਤ ਸੋਹਣੀ ਖੜੀ ਹੈ।
ਤੇ ਕਣਕ ਆਪਣੀ ਬਹੁਤ ਸੋਹਣੀ ਖੜੀ ਹੈ। ਹਾਂਜੀ।
ਆਰਗੈਨਿਕ ਇਹਨੂੰ ਕਣਕ ਆਪਦਾ ਤੇ।
ਹਾਂ, ਕਿਉਂਕਿ ਕੋਈ ਸਪਰੇਅ ਨਹੀਂ ਗੀ ਕਿਸੇ ਵੀ ਤਰ੍ਹਾਂ ਦਾ, ਕੋਈ ਕੈਮੀਕਲ ਨਹੀਂ, ਬਿਨਾਂ ਰੇਹ ਸਪਰੇਅ ਤੋਂ।
ਅੱਛਾ ਜੀ।
ਦੀਦੀ, ਮੈਂ ਜਿਹੜੇ ਆਪਣੇ ਸਬਜ਼ੀਆਂ ਕੱਟਦੇ ਨਾ ਆਪਾਂ, ਤੇ ਉਹ ਜਿਹੜੇ ਛਿੱਲੜ ਹੁੰਦੇ ਆ, ਉਹਨਾਂ ਨੂੰ ਮੈਂ ਭਿਉਂ ਕੇ ਰੱਖ ਦਿੰਦੀ ਆ ਤੇ ਉਹਨਾਂ ਦੀ ਇੱਕ ਸਪਰੇਅ ਹੀ ਤਿਆਰ ਹੋ ਜਾਂਦੀ ਹੈ 15-20 ਦਿਨਾਂ ਬਾਅਦ।
ਹੂੰ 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 ਹੂੰ। ਅੱਛਾ। ਹੂੰ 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 ਹੂੰ
ਤੇ ਜਦੋਂ ਵੀ ਆਪਾਂ ਪਾਣੀ ਲਾਉਣਾ ਹੁੰਦਾ, ਕਿਉਂਕਿ ਇਹਦੇ ਤਿੰਨ ਚਾਰ ਪਾਣੀ ਹੁੰਦੇ, ਹੁਣ ਲਾਸਟ ਪਾਣੀ ਕੱਲ੍ਹ ਸੀਗਾ ਤੇ ਉਹ ਲਾਇਆ ਤੇ ਉਹ ਪਾਈ ਹੈ, ਬਸ ਉਹੀ ਪਾਈ ਹੈ ਮੈਂ ਸਾਰੀ।
ਹੂੰ। ਆਰਗੈਨਿਕ ਹਨਾ, ਵਧੀਆ ਜੀ, ਵਧੀਆ, ਬਹੁਤ ਵਧੀਆ।
ਹਾਂ, ਔਰਗੈਨਿਕ ਵਧੀਆ ਖਾਦ ਦੇਸੀ ਤੇ ਨਾਲ।
ਸੋਹਣੀ ਖੜੀ ਹੈ ਕਣਕ ਤੁਹਾਡੀ, ਵਧੀਆ।
ਹਾਂ, ਕਣਕ ਆਪਣੀ ਇੱਧਰ ਨਾਲੋਂ ਵੀ ਵਧੀਆ ਖੜੀ ਹੈ।
ਹੂੰ ਹੂੰ ਹੂੰ। ਸਾਰੀ ਸੋਹਣੀ ਹੈ।
ਹੂੰ।
ਪਰਮਾਤਮਾ ਖਾਣੀ ਨਸੀਬ ਕਰੇ ਬਸ।
ਹਾਂ।
ਇਹੀ ਹੈ। ਹਾਏ, ਇੱਥੇ ਬਾਹਰ ਆ ਕੇ ਬੜਾ ਵਧੀਆ ਲੱਗਿਆ, ਚੰਗਾ ਲੱਗਿਆ ਹਨਾ।
ਤੇ ਹੋਰ ਦੀਦੀ, ਵਧੀਆ ਹਨਾ, ਸਾਹ ਜਾ ਮਿਲਦਾ ਹੈਗਾ।
ਹਾਂ, ਹੋਰ ਕੀ ਆ, ਕਿਉਂਕਿ ਤਾਜ਼ਾ ਤੇ ਫਰੈਸ਼ ਹਵਾ ਹੈ ਨਾ ਜਿਹੜੀ ਖੇਤਾਂ ਦੀ, ਉਹ ਵਧੀਆ ਲੱਗਦੀ ਹੈ।
ਹਾਂ, ਕਿਉਂਕਿ ਪਹਿਲਾਂ ਵਾਲੇ ਜਿਹੜੇ ਬਜ਼ੁਰਗ ਸੀਗੇ ਨਾ, ਤੇ ਉਹ ਇਸੇ ਹਵਾ ਦਾ ਆਨੰਦ ਲੈਂਦੇ ਸੀਗੇ, ਹੋਰ ਕਿੱਥੇ ਸੀਗੀਆਂ ਪਹਿਲਾਂ ਲਾਈਟਾਂ।
ਹੂੰ। ਨਾਲੇ ਉਦੋਂ ਆਪਣੇ ਰੂੜੀ ਦੀ ਖਾਦ ਪਾਉਂਦੇ ਸੀਗੇ ਤੇ ਹੁਣ ਤਾਂ ਤੈਨੂੰ ਪਤਾ ਹੈ, ਦੇਖੋ ਚੱਲ ਗਈਆਂ ਰੇਵਾਂ ਸਪਰੇਵਾਂ ਬਹੁਤ ਚੱਲ ਗਿਆ।
ਹਾਂ, ਹੁਣ ਤਾਂ ਅਗਲਾ ਕਹਿ ਦਿੰਦਾ ਤੁਰਤ ਤੁਰਤ ਹੀ ਪੱਕਣ ਹਨਾ, ਤੇ ਆਪਣੇ ਦੀਦੀ ਬਿਲਕੁਲ ਜਮਾਂ ਨੈਚੁਰਲ ਹੈ।
ਹਾਂ ਹਾਂ, ਬਸ 15-20 ਦਿਨ, ਮਹੀਨਾ ਲਏਗੀ ਹਨਾ।
ਹਾਂ, 15-25 ਦਿਨ ਲੈ ਜੂਗੀ।
ਵਿਸਾਖੀ ਤੱਕ, ਵਿਸਾਖੀ ਤੱਕ ਸ਼ਾਇਦ ਹੋ ਜਾਊਗਾ।
ਹਾਂ, ਵਿਸਾਖੀ ਤੱਕ ਕਣਕਾਂ ਕੱਟੀਆਂ ਜਾਂਦੀਆਂ।
ਹੂੰ।
ਤੇ
ਚਲੋ ਜੀ, ਵਧੀਆ, ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ ਤੇ ਰੱਬ ਮੀਂਹ ਨਾ ਪਾਵੇ ਹੁਣ ਕਈ ਦਿਨ, ਕਿਉਂਕਿ ਫਸਲਾਂ ਹੈ ਨਾ ਜਿਹੜੀਆਂ ਪੱਕੀਆਂ ਹੋਈਆਂ, ਪੂਰੀਆਂ ਜ਼ੋਰਾਂ ਤੇ ਫਸਲਾਂ ਹੈ ਤੇ ਬਸ ਇਹਨਾਂ ਨੂੰ ਆਪਦਾ।
ਹਾਂਜੀ। ਹਾਂ, ਜ਼ੋਰਾਂ ਤੇ ਹੈ। ਹੁਣ ਕਈ ਕੁ ਦਿਨ ਥੋੜ੍ਹਾ ਜਿਹਾ ਕਰ ਗਿਆ ਸੀ ਮੌਸਮ ਖਰਾਬ।
ਹਾਂ, ਵਿੱਚੋਂ ਜੇ ਪਿਆ ਗੜੇ ਗੁੜੇ ਪਏ ਆ।
ਤੇ ਚਲੋ ਬਾਕੀ ਮਾਲਕ ਨੇ ਦੇਣਾ, ਜਿੰਨਾ ਦੇਣਾ ਉਸਨੇ ਦੇਣਾ।
ਹੂੰ।
ਜੇ ਚੁੰਝ ਲਾਈ ਹੈ,
ਹਾਂ, ਉਹ ਤਾਂ ਮਾਲਕ ਦੀ ਮਰਜ਼ੀ ਹੈ, ਉਸਦੀ ਰਜ਼ਾ 'ਚ ਰਹਿਣਾ ਬਹੁਤ ਉਹ ਹੈ।
ਹਾਂ, ਜੇ ਚੁੰਝ ਲਾਈ ਹੈ ਤਾਂ ਚੋਗ ਵੀ ਉਹੀ ਦੇਊਗਾ ਹਨਾ। ਤੇ ਇਸ ਕਰਕੇ ਅੱਜ ਦੀਦੀ ਹੋਰੀ ਆਏ ਸੀ, ਮੈਂ ਕਿਹਾ ਚਲੋ ਦੀਦੀ ਹੋਰਾਂ ਨਾਲ ਆਪਾਂ ਬਲੌਗ ਕੱਢ ਲਈਏ, ਤੇ ਬਹੁਤ ਵਧੀਆ ਲੱਗਿਆ ਦੀਦੀ ਹੋਰਾਂ ਨਾਲ ਗੱਲਬਾਤ ਕਰਕੇ।
ਹਮ,
ਤੇ ਆਪਾਂ ਇਸੇ ਤਰ੍ਹਾਂ ਆਉਂਦੇ ਰਵਾਂਗੇ ਜੀ ਵਧੀਆ ਵਧੀਆ ਵੀਡੀਓਜ਼ ਲੈ ਕੇ।
ਹਾਂਜੀ।
ਤੇ ਵੀਡੀਓ ਵਧੀਆ ਲੱਗੇ ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ। ਧੰਨਵਾਦ।
Thank you so much. ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।